ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਜਿੱਥੇ ਇੱਕ ਪਾਸੇ ਭਾਰਤ ਅਤੇ Pakistan ਦੇ ਵਿਚਕਾਰ ਯੁੱਧ ਦੇ ਮਾਹੌਲ ਬਣੇ ਹੋਏ ਨੇ, ਪੰਜਾਬ ਅਤੇ ਭਾਰਤ ਦੇ ਕਈ ਸੂਬਿਆਂ ਦੇ ਵਿੱਚ ਐਮਰਜੈਂਸੀ ਵਰਗੇ ਹਾਲਾਤ ਬਣ ਗਏ ਨੇ, ਕਿਉਂਕਿ Pakistan ਵੱਲੋਂ ਹਾਲੇ ਵੀ ਉਹੀ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਡਰੋਨ ਭੇਜੇ ਜਾ ਰਹੇ ਨੇ। ਲੇਕਿਨ ਅਸੀਂ ਸਲਾਮ ਕਰਦੇ ਹਾਂ ਭਾਰਤੀ ਸੈਨਿਕਾਂ ਦੇ ਜਜ਼ਬੇ ਨੂੰ, ਸਲੂਟ ਕਰਦੇ ਹਾਂ ਜਿਹੜੇ ਐਡੀ ਵੱਡੀ ਮੁਸੀਬਤ ਦੇ ਵਿੱਚ ਦੇਸ਼ ਵਾਸੀਆਂ ਦੇ ਨਾਲ ਖੜ੍ਹੇ ਨੇ, ਜਿਹੜੇ ਇੱਕ ਥਾਪੜ ਕੇ ਵਿਰੋਧ ਕਰ ਰਹੇ ਨੇ ਪਾਕਿਸਤਾਨੀ ਫੌਜ ਫੌਜ ਦਾ ਅਤੇ ਉਹ ਮਿਜ਼ਾਈਲਾਂ ਦਾ ਜਿਹੜਾ ਹੈ ਜਿਹੜੀਆਂ ਭੇਜੀਆਂ ਜਾ ਰਹੀਆਂ ਨੇ, ਡਰੋਨ ਜਿਹੜੇ ਸੈਂਡ ਕੀਤੇ ਜਾ ਰਹੇ ਨੇ, ਖਾਸ ਕਰਕੇ ਪੰਜਾਬ ਦੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਉਹਨਾਂ ਸਾਰੀਆਂ ਕੋਸ਼ਿਸ਼ਾਂ ਨੂੰ ਕੋਸ਼ ਜਿਹੜੀਆਂ ਕੋਸ਼ਿਸ਼ ਕੀਤੀ ਜਾ ਰਹੀ ਹੈ Pakistan ਵੱਲੋਂ ਨਾਕਾਮ ਬਣਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ ਖਬਰ ਆ ਰਹੀ ਹੈ, Pakistan ਹੁਣ ਸਾਰਿਆਂ ਪਾਸੋਂ ਘਿਰ ਗਿਆ ਹੈ, Pakistan ਦੀ ਸਾਰਿਆਂ ਪਾਸੋਂ ਥੂ ਥੂ ਹੋ ਰਹੀ ਹੈ। Pakistan ਆਪਣੀ ਬੁੱਕਲ ਦੇ ਵਿੱਚ ਸੱਪ ਪਾਲਦਾ ਹੈ, ਜਿਸ ਨੂੰ ਅਸੀਂ ਅੱਤਵਾਦ ਕਹਿੰਦੇ ਹਾਂ। ਚਾਹੇ ਉਹ America ਹੋਵੇ, ਚਾਹੇ ਉਹ ਚੀਨ ਹੋਵੇ, ਚਾਹੇ ਉਹ ਰੂਸ ਹੋਵੇ, ਹਰ ਪਾਸਿਓਂ ਫਟਕਾਰ ਪੈ ਰਹੀ ਹੈ Pakistan ਨੂੰ। Pakistan ਨੂੰ ਹੁਣ ਫੋਨ ਆਇਆ ਹੈ ਸੂਤਰਾਂ ਦੇ ਹਵਾਲੇ ਤੋਂ। ਅਮਰੀਕ ਅਮਰੀਕੀ ਵਿਦੇਸ਼ੀ ਮੰਤਰੀ ਮਾਰਕ ਰੂਬੀਓ ਨੇ ਸ਼ੁੱਕਰਵਾਰ ਨੂੰ Pakistan ਦੇ ਫੌਜੀ ਮੁਖੀ ਜਨਰਲ ਅਸੀਮ ਮੁਨੀਰ ਨਾਲ ਗੱਲਬਾਤ ਕੀਤੀ ਅਤੇ Pakistan ਅਤੇ ਭਾਰਤ ਦੋਵਾਂ ਨੂੰ ਤਣਾਅ ਘਟਾਉਣ ਦੇ ਤਰੀਕੇ ਲੱਭਣ ਦੀ ਅਪੀਲ ਕੀਤੀ ਗਈ। ਅਮਰੀਕੀ ਵਿਦੇਸ਼ ਵਿਭਾਗ ਦੇ ਬੁਲਾਰੇ ਨੇ ਕਿਹਾ ਕਿ ਰੂਬੀਓ ਨੇ ਭਵਿੱਖ ਵਿੱਚ ਟਕਰਾਵਾਂ ਤੋਂ ਬਚਣ ਲਈ ਰਚਨਾਤਮਕ ਗੱਲਬਾਤ ਸ਼ੁਰੂ ਕਰਨ ਵਿੱਚ ਅਮਰੀਕੀ ਸਹਾਇਤਾ ਦੀ ਪੇਸ਼ਕਸ਼ ਵੀ ਕੀਤੀ। Pakistan ਦਾ ਇਕਬਾਲੀਆ ਬਿਆਨ। Pakistan ਨੇ ਕਿਹਾ ਕਿ ਉਹ ਸ਼ਨੀਵਾਰ ਦੀ ਸਵੇਰ ਨੂੰ ਭਾਰਤ ਦੇ ਵਿਰੁੱਧ ਇੱਕ ਫੌਜੀ ਸ਼ੁਰੂ ਕਾਰਵਾਈ ਕੀਤੀ ਹੈ, ਜਿਸ ਵਿੱਚ ਉੱਤਰੀ ਭਾਰਤ ਵਿੱਚ ਇੱਕ ਮਿਜ਼ਾਈਲ ਸਟੋਰੇਜ ਸਾਈਟ ਸਮੇਤ ਕਈ ਥਾਵਾਂ ਤੇ ਨਿਸ਼ਾਨਾ ਬਣਾਇਆ ਗਿਆ, ਕਿਉਂਕਿ ਤਿੰਨ ਦਹਾਕਿਆਂ ਵਿੱਚ ਗੁਆਂਢੀਆਂ ਵਿਚਕਾਰ ਸਭ ਤੋਂ ਭਿਆਨਕ ਲੜਾਈ ਜਾਰੀ ਹੈ। ਯਾਨੀ ਕਿ ਇੱਕ ਪਾਸੇ Pakistan Iqbal accept ਵੀ ਕਰ ਰਿਹਾ ਹੈ ਕਿ ਸਾਡੇ ਵੱਲੋਂ ਹਮਲੇ ਕੀਤੇ ਜਾ ਰਹੇ ਨੇ, ਤੇ ਦੂਸਰੇ ਪਾਸੇ ਦੂਸਰੀਆਂ ਕੰਟਰੀਆਂ ਨੂੰ ਕਹਿ ਰਿਹਾ ਹੈ ਕਿ ਮੋਦੀ ਸਾਡੀ ਸੰਘੀ ਉੱਤੇ ਧੌਣ ਰੱਖ ਕੇ ਬੈਠਾ ਹੋਇਆ ਹੈ, ਵੀ ਭਾਈ ਮੋਦੀ ਤੇ ਬੈਠੇਗਾ ਜੇਕਰ ਤੁਸੀਂ ਘੁਸਪੈਠੀਏ, ਤੁਸੀਂ ਅੱਤਵਾਦ ਸਾਡੇ ਦੇਸ਼ ਵਿੱਚ ਭੇਜੋਗੇ। ਅਸੀਂ ਸਲੂਟ ਕਰਦੇ ਹਾਂ ਦੇਸ਼ ਦੇ ਸੈਨਿਕਾਂ ਨੂੰ, ਦੇਸ਼ ਦੇ ਨੌਜਵਾਨਾਂ ਨੂੰ, ਜਿਨ੍ਹਾਂ ਨੇ Pakistan ਦੀ ਸਰਹੱਦ ਦੇ ਵਿੱਚ ਜਾ ਕੇ ਉਹ ਨੌ ਟਿਕਾਣੇ ਢਹਿ ਢੇਰੀ ਕੀਤੇ, ਜਿਸ ਦੇ ਵਿੱਚ ਤਿੰਨ ਸੌ ਤੋਂ ਪਲੱਸ ਅੱਤਵਾਦੀ ਜਿਹੜੇ ਮਾਰੇ ਗਏ, ਚੀਕਾਂ ਪੈ ਗਈਆਂ ਨੇ। ਇੱਕ ਪਾਸੇ ਉਹਨਾਂ ਅੱਤਵਾਦੀਆਂ ਦੇ ਮਰਨ ਦਾ ਸੋਗ ਮਨਾ ਰਿਹਾ ਹੈ Pakistan ਅਤੇ ਸਮੁੱਚੀ ਆਮ ਆਦਮੀ Pakistan ਦੀ ਲੀਡਰਸ਼ਿਪ ਅਤੇ ਸਮੁੱਚੀ ਜਿਹੜੀ ਹੈ ਫੌਜ ਹੈ Pakistan ਦੀ। ਦੂਸਰੇ ਪਾਸੇ ਰੂਬੀਓ ਨੇ ਕਿਹਾ ਹੈ ਕਿ ਇਸ ਤਣਾਅ ਨੂੰ ਘੱਟ ਕੀਤਾ ਜਾਵੇ, ਇਸ ਤਣਾਅ ਨੂੰ ਘੱਟ ਕਰਨ ਦੇ ਹੱਲ ਲੱਭੇ ਜਾਣ ਦੋਨਾਂ ਦੇਸ਼ਾਂ ਵਿਚਕਾਰ। ਧੰਨਵਾਦ।